ਬਹੁਤ ਬਹੁਤ ਧੰਨਵਾਦ। ਵਿਸਰਜਨ ਵਿਸਰਜਨ ਕਰ ਦੇਖ ਹੀ ਲੈਂਦੇ। ਹੂੰ
ਪੋਰਟੇਬਲ ਲਾਈਟ
ਬੈਟਰੀ ਬੈਕਅਪ
ਇਹ ਪੋਰਟੇਬਲ ਲਾਈਟ ਹੈ ਸਰ। ਜਦੋਂ ਅਹ, ਕਿਤੇ ਵੀ ਅੱਗ ਲੱਗਦੇ ਸਰ, ਸਭ ਤੋਂ ਪਹਿਲਾਂ ਬਿਜਲੀ ਤੇ ਤਾਰਾਂ ਫੂਕਦੀਆਂ ਸਾਡੇ ਫਾਈਟਰ ਨੂੰ ਸਭ ਤੋਂ ਪਹਿਲੀ ਪ੍ਰੋਬਲਮ।
ਡਿਜ਼ਾਸਟਰ ਮੈਨੇਜਮੈਂਟ ਦੇ ਫੰਡ ਚੋਂ ਲੈ ਆਈਆਂ ਸਰ ਸਾਰੀਆਂ ਚੀਜ਼ਾਂ।
ਇਹ ਸਰ ਸਭ ਤੋਂ ਵੱਡਾ ਵੱਡਾ ਟੂਲ ਸਾਬਿਤ ਹੁੰਦਾ ਉਸ ਟਾਈਮ ਵੀ, ਜਦੋਂ ਸਾਡੇ ਫਾਈਟਰ ਨੂੰ ਅਹ, ਦੇਖਣ ਵਿਜ਼ੀਬਿਲਟੀ ਵਾਸਤੇ ਮਿਲ ਜਾਏ ਸਰ, ਫਾਈਟ ਕਰਨ ਦਾ ਮੌਕਾ ਮਿਲ ਜਾਏ ਜੀ।
ਹੂੰ
ਇਹ ਸਰ ਇਹ 'ਚ ਤਿੰਨ ਚਾਰ ਉਹ ਹੈਗੇ ਸਰ। ਇਹ ਆਪਾਂ ਜਨਸੈਟ ਤੋਂ ਵੀ ਚਲਾ ਸਕਦੇ ਹਾਂ, ਏਸੀ ਪਾਵਰ ਤੋਂ ਵੀ। ਮੋਰ ਓਵਰ ਸਰ, ਸਿੰਗਲ ਫੇਜ਼ ਵੀ ਹੋ ਜਾਂਦਾ, ਓਮਨੀ ਫੇਜ਼ ਵੀ ਹੋ ਜਾਂਦਾ ਜੀ। ਇੱਧਰੋਂ ਹੋ ਗਏ ਜੀ, ਇਹ ਆਪਾਂ ਉਹ ਕਰਕੇ ਜੀ, ਇਹ ਜੇ ਇੱਕ ਪਾਸੇ ਕਰਨਾ ਤਾਂ ਇੱਕ ਪਾਸੇ ਹੋ ਜੂਗਾ ਸਰ, ਫਲੱਡ ਲਾਈਟ ਐਦਾਂ ਜੀ।
ਹੂੰ
ਸਿੰਗਲ ਫੇਜ਼ ਕਰਕੇ ਤਾਂ ਇਹ ਐਦਾਂ ਹੋ ਜਾਂਦਾ ਸਰ।
ਹੂੰ
ਇਹ ਪਾਰਟਿਕੂਲਰ ਐਂਗਲ ਤੇ ਆਪਾਂ ਇਹਨੂੰ ਸਾਰਾ ਯੂਟਿਲਾਈਜ਼ ਕਰ ਸਕਦੇ ਸਰ।
ਬਹੁਤ ਵਧੀਆ। ਕਿੰਨੀ ਹਾਈਟ?
ਇਹ ਚਾਰ ਮੀਟਰ ਦੀ ਹਾਈਟ।
ਚਾਰ ਮਿੰਟ।
ਸਰ, ਇਹ ਥੋੜਾ ਸੋਫਿਸਟੀਕੇਟਿਡ ਅੱਛਾ ਹੈ, ਬਰੀਫ ਕਰੋ ਜੀ ਸੀਐਮ ਸਾਹਿਬ।
Life detector equipment sir. Life detector basically in case of ਕੋਈ ਵੀ ਬਿਲਡਿੰਗ ਕੋਲੈਪਸ ਹੁੰਦੀ ਹੈ, ਬਿਲਡਿੰਗ ਸਟਰਕਚਰ ਗਿਰਦਾ ਹੈ, ਤਾਂ ਉਸ ਦੇ ਵਿੱਚ ਇਹ ਲਾਈਫ ਡਿਟੈਕਟਰ ਜਿਹੜਾ ਹੈਗਾ, ਛੇ ਛੇ ਸੈਂਸਰਸ ਨੇ ਸਰ ਪਾਰਟਿਕੂਲਰਲੀ, ਜਿਹੜੇ ਕਿ ਡਿਟੈਚੇਬਲ ਹੈ। ਅਗਰ ਨੀਚੇ ਕੋਈ ਵੀ ਦੱਬਿਆ ਹੋਇਆ ਹੈ, ਉਸ ਨੂੰ ਆਪਾਂ ਸੇਵ ਕਰਨਾ, ਤਾਂ ਕੋਈ ਵੀ ਆਵਾਜ਼ ਲਗਾਏਗਾ ਜਾਂ ਕੁਝ ਵੀ ਸੈਂਸ ਕਰੇਗਾ, ਤਾਂ ਉਹ ਪਾਰਟਿਕੂਲਰ ਸੈਂਸਰ ਦੇ ਉੱਪਰ ਆਪਾਂ ਨੂੰ ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋ ਜਾਏਗੀ। ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋਣ ਦੇ ਬਾਅਦ ਸਰ, ਆਪਣੇ ਕੋਲੇ ਸਰਚ ਕੈਮਰਾ ਹੈਗਾ। ਆਪਾਂ ਸਰਚ ਕੈਮਰਾ ਦੇ ਵਿਦ ਮੋਨੀਟਰ ਉਸ ਪਾਰਟਿਕੂਲਰ ਇੱਕ ਸੌ ਛੱਬੀ ਡਿਗਰੀ ਰੋਟੇਸ਼ਨਲ ਹੈ ਸਰ, ਲੈਫਟ ਐਂਡ ਰਾਈਟ ਦੋਨੋਂ, ਬੋਥ ਸਾਈਡ। ਸੋ ਪਾਰਟਿਕੂਲਰ ਆਪਾਂ ਏਰੀਆ ਨੂੰ ਆਇਡੈਂਟੀਫਾਈ ਕਰਕੇ ਉਸ ਵਿਕਟਮ ਦੇ ਬਾਰੇ ਆਪਾਂ ਜਾਣ ਸਕਦੇ ਹਾਂ ਵੀ ਕਿੰਨੇ ਵਿਕਟਮਸ ਅੰਦਰ ਹੈਗੇ ਨੇ। ਸੋ ਉਸ ਏਰੀਆ ਨੂੰ ਕਲੀਅਰ ਕਰਕੇ with the help of combi tool ਅਸੀਂ ਉਸ ਨੂੰ ਲਿਫਟ ਕਰ ਸਕਦੇ ਹਾਂ। ਇਹ in case of earthquake, in case of explosion, ਜਿੱਦਾਂ ਵੀ ਹੁਣ ਵਾਰ ਦੀ ਸਿਚੁਏਸ਼ਨ ਹੋ ਗਈ, ਤਾਂ ਇਸ ਲਈ very so all the fire services ਸਾਰੀਆਂ ਇਹਨੂੰ ਯੂਜ਼ ਕਰਦੀਆਂ sir world wide. Is a made in U S product.
Very good.
So extendable ਹੈ।
ਕਿੰਨੇ ਨੇ ਆਪਣੇ ਕੋਲੇ?
ਛੇ ਸਰ, ਛੇ ਲੈ ਸਰ।
ਛੇ।
Six layer fire suit ਹੈ।
ਮੀਡੀਆ ਨੇ ਪਤਾ ਦਿੰਦੇ ਆ, ਮੀਡੀਆ ਵਾਲੇ ਜਾਂਦੇ ਕਰ ਲਿਆ ਉਹਨਾਂ
ਕਰ ਲਏ ਸਰ। ਸਰ, ਇਹ ਸਿਕਸ ਲੇਅਰ ਫਾਇਰ ਸੂਟ ਹੈ। ਬੀਏ ਸੈੱਟ ਪਾ ਕੇ, ਇਹਨੂੰ ਉੱਪਰ ਦੀ ਪਾ ਕੇ ਅਸੀਂ ਅੱਗ ਦੇ ਨੇੜੇ ਜਾ ਸਕਦੇ ਹਾਂ, ਸੱਤ ਅੱਠ ਸੌ ਟੈਂਪਰੇਚਰ ਦੇ ਨੇੜੇ। ਇਨ ਕੇਸ ਕੋਈ ਰੈਸਕਿਊ ਕਰਨਾ ਕੋਈ ਬੰਦਾ ਜਾਂ ਕੋਈ ਕਿਸੇ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਉਹਨੂੰ ਕਰ ਸਕਦੇ ਹਾਂ।
ਉਹਨੂੰ ਕਰ
ਸਰ, ਕੰਕਰੀਟ ਵਗੈਰਾ ਕਟਿੰਗ ਕਰਨ ਵਾਸਤੇ, ਜਿਵੇਂ ਰੈਸਕਿਊ ਕਰਨਾ ਆਪਾਂ, ਬਿਲਡਿੰਗ ਕੋਲੈਪਸ ਹੋ ਜਾਂਦੀ ਹੈ ਜਾਂ ਆਪਾਂ ਲੈਂਟਰ ਵਗੈਰਾ ਜਾਂ ਹਾਂ, ਇਹ ਸਾਰੇ ਕਟਰ।
ਤਾਂ ਕਟਰ ਨੇ ਸਾਰੇ।
ਇਹ ਸਰ ਚੇਨਸੋ ਹੈਗਾ, ਜਿਵੇਂ ਵੱਡੇ ਪੇੜ ਗਿਰ ਜਾਂਦੇ ਨੇ, ਉਹਨਾਂ ਨੂੰ ਕੱਟਣ ਲਈ ਹੁੰਦਾ।
ਇਹ ਚੇਨ
ਹੂੰ ਹਾਂ, ਸਮਝ ਗਿਆ।
ਜਿਵੇਂ ਕਿ ਰਸਤਾ ਬਲੌਕ ਹੋ ਜਾਂਦਾ ਸਰ।
ਇਹ ਡਾਇਮੰਡ ਚੇਨਸੋ ਹੈਗੀ ਹੈ, ਜਿਵੇਂ ਵੱਡੇ ਪੱਥਰ ਦੇ ਸਲੈਬਸ ਹੁੰਦੇ ਨੇ, ਉਹਨਾਂ ਨੂੰ ਕੱਟਣ ਲਈ ਕੰਮ ਆਉਂਦਾ, ਕੰਕਰੀਟ ਕੱਟਣ।
ਡਰਿਲ ਹੋ ਗਈ।
ਡਰਿਲ ਮਸ਼ੀਨ ਇਹ ਰੈਸੀਪ੍ਰੋਕੇਟਿੰਗ ਸੌ ਹੈਗੀ ਹੈ। ਇਹਦਾ ਆਪਣਾ ਪਾਈਪ ਕਟਰ ਵੀ ਹੁੰਦਾ ਹੈ, ਵੁੱਡ ਕਟਿੰਗ ਵੀ ਹੁੰਦੀ ਹੈ, ਜੋ ਛੋਟੀ ਛੋਟੀ ਬਿਲਡਿੰਗ ਵਿੱਚ ਆਈਟਮਾਂ ਜਿਹੜੀ ਹੁੰਦੀਆਂ ਨੇ।
ਜਾਂ ਅਨਾਉਂਸਮੈਂਟ ਵਾਲਾ ਹੋ ਗਿਆ, ਠੀਕ ਹੋ।
ਤੇ ਸਰ, ਬੇਸਮੈਂਟ 'ਚ ਜਦੋਂ ਅੱਗ ਲੱਗਦੀ ਹੈ, ਧੂੰਆਂ ਭਰ ਜਾਂਦਾ ਜ਼ਿਆਦਾ ਜੀ। ਉਹਦੇ ਵਿੱਚ ਧੂੰਆਂ ਬਾਹਰ ਕੱਢਣ ਵਾਸਤੇ ਐਗਜ਼ੌਸਟ ਹੈ ਸਰ।
ਐਗਜ਼ੌਸਟ ਹੈ।
ਕੌਂਬੀ ਟੂਲ ਹੈਗਾ ਜੀ, ਕੌਂਬੀ ਟੂਲ ਹੈ ਕਟਿੰਗ ਐਂਡ ਸਪਰੈਡਿੰਗ ਵਾਸਤੇ। ਇਹ ਗੱਡੀ ਕੋਈ ਵੀ ਐਕਸੀਡੈਂਟ ਹੋ, ਕੋਈ ਵੀ ਟਰੱਕ ਔਨ ਰੋਡ ਸਾਈਡ ਤੇ।
ਡਿਊਲ ਕੰਮ ਕਰਦਾ ਸਰ ਇਹ।
ਮਲਟੀ ਗੈਸ ਡਿਟੈਕਟਰ ਹੈ, ਡਿਫਰੈਂਟ ਟਾਈਪ ਦੇ ਗੈਸ ਸ਼ੋ ਕਰਦਾ ਬਿਫੋਰ ਕਵਰਿੰਗ ਦ ਫਾਇਰ ਕਰਦਾ ਜਾਂਦਾ ਹੈ, ਡਿਟੈਕਸ਼ਨ ਬਤਾ ਦਿੰਦਾ ਹੈ। ਕਾਰਬਨ ਮੋਨੋਆਕਸਾਈਡ ਟਵੰਟੀ ਟੂ ਇਹ ਛੇ ਗੈਸ, ਚਾਰ ਗੈਸ ਵਾਲਾ, ਇਹ ਛੇ ਗੈਸ।
ਗ੍ਰੇਟ।
ये कंक्रीट डेमोलेशन हैमर है सर, ये दीवार वगैरह तोड़ने के लिए इसे।
ਬਿਲਡਿੰਗ ਕੋਲੈਪਸ ਹੋ ਜੀ ਸਰ, ਇਹਦੇ ਵਾਸਤੇ।
ये कॉर्डलेस रिसीट है सर, बैटरी ऑपरेटेड। यहाँ पे डिफरेंट डिफरेंट ब्लेड लगा लेते हैं, वुड का, मेटल का। ये कॉर्डलेस सर्कुलर है सर, बिल्डिंग कोलैप्स हो जाती है तो स्लैब को उठाने के लिए सोरिंग वगैरह वुड का बनाते हैं, उसको कटिंग करने के लिए मशीन है सिक्सटीन इंच। ये एंगल कटर है, दीवार या दरवाजा काटने के लिए।
ਹੂੰ
मल्टी ड्रिल बिट सेट है पूरा complete, all in वन है।
हाँ, ये तो tool kit ਹੋ ਗਈ, ਟੂਲ ਕਿਟ ਹੋ ਜਾਂਦੀ।
हाँ जी, ये सर हमारा स्पाइन बोर्ड है जो आपका एक्सरे कंपैटिबल है। आपको इसमें आपका पेशेंट लेटा हुआ है, ये नहीं कि उसको उठा के दूसरे स्ट्रेचर पे डालना है, एक्सरे मशीन में लेकर के जाना है, आप इसी में ही आप जी, एक्सरे कंपैटिबल।
इसी को लगते हैं जी।
ਇਧਰ
ਇਹ ਹੋਜ਼ ਯੂਜ਼ ਹੁੰਦੇ ਆ ਜਿਸ ਤਰ੍ਹਾਂ ਕੋਈ ਬਿਲਡਿੰਗ ਦੇ ਵਿੱਚ ਕੋਈ ਕੋਲੈਪਸ ਹੋ ਜਾਂਦਾ ਉਦੋਂ ਹਥੌੜਾ ਵਗੈਰਾ। ਇਹ ਫਾਇਰ ਐਕਸਟਿੰਗੁਇਸ਼ਰ ਹੈ ਸਰ, ਬਹੁਤ ਹਾਈ ਕੁਆਲਿਟੀ ਦਾ ਫਾਇਰ ਐਕਸਟਿੰਗੁਇਸ਼ਰ ਹੈ, this is a big.
ਚਲੋ,
ਤੇ ਇਹ ਅਸੀਂ ਯੂਜ਼ ਕਰ ਰਹੇ ਹਾਂ ਬਲੈਂਕਟ, ਫਾਇਰ ਬਲੈਂਕਟ। ਇਹਨੂੰ ਯੂਜ਼ ਜਿਸ ਤਰ੍ਹਾਂ ਕੋਈ ਜ਼ਿਆਦਾ ਕੋਈ ਵੱਡੀ ਸਾਲਵੇਜ ਸ਼ੀਟ ਨੂੰ ਅਸੀਂ ਅੱਗ ਲੱਗ,
ਸਾਲਵੇਜ ਸ਼ੀਟ ਹੈ ਸਰ, ਸਾਲਵੇਜ ਸ਼ੀਟ। ਜਦੋਂ ਕੋਈ ਅੱਗ ਲੱਗਦੀ ਹੈ ਉਸ
ਉਹਦੇ ਉੱਪਰ ਪਾ ਦਿੰਦੇ
ਹਾਂਜੀ ਹਾਂਜੀ।
ਸਮਾਨ ਨੂੰ ਢੱਕਣਾ ਪੈਂਦਾ, ਜਿਹੜਾ ਜ਼ਰੂਰੀ ਸਮਾਨ ਹੁੰਦਾ, ਉਹ ਇਹਨਾਂ ਢੱਕ ਕੇ ਉਹ ਤੇ ਪਾਣੀ ਨਾ ਪਵੇ।
ਠੀਕ।
ਸਰ। ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ ਦੋ ਮਿੰਟ ਮੀਡੀਆ ਨੂੰ ਕਹਿ ਦੇਣਾ ਸਰ।
ਹਾਂ।
ਸਰ, ਆਪਣਾ ਮੋਟਾ ਮੋਟਾ ਸਰ, ਇਹ ਅੱਜ ਆਪਾਂ ਸੰਤਾਲੀ ਕਰੋੜ ਦਾ ਸਮਾਨ ਦੇ ਰਹੇ ਹਾਂ, ਅੱਠ ਗੱਡੀਆਂ ਜਾ ਰਹੀਆਂ ਸਰ, ਜਿਹੜਾ ਤੁਸੀਂ ਫਲੈਗ ਆਫ ਕਰੋਗੇ, ਔਰ ਟੋਟਲ ਸਰ ਇੱਕ ਸੌ ਤੀਹ ਕਰੋੜ ਅਸੀਂ ਖਰਚਾਂਗੇ ਬਾਕੀ।
ਹੂੰ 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 ਕਿਹੜੀ ਗੱਡੀ ਪਹਿਲੀ ਹੈ?
ਆਪ।
ਨਿਕਲਣੇ ਦੋ ਗੱਡੀ ਦੇ। ਚਲੋ ਚਲੋ, ਮੈਨੂੰ ਪਤਾ।
ਠੀਕ ਹੈ ਸਰ। ਤੇ ਬਾਰਡਰ ਏਰੀਆ ਤੇ ਆਪਾਂ ਦੇ ਰਹੇ ਸਾਰੀਆਂ ਮੋਸਟਲੀ, ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਗੁਰਦਾਸਪੁਰ।
ਹਾਂ, ਲੱਗ ਜਾਣਾ। ਮੈਂ ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕਵਿਪਮੈਂਟ ਹੈ, ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਕੋਈ ਬਿਲਡਿੰਗ ਕਲੈਪਸ ਹੋ ਜੇ, ਉਹ ਉਸ ਨੂੰ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ। ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦਿਓ ਤਾਂ ਥੱਲੇ ਜੇ ਕੋਈ ਥੋੜੀ ਜਿਹੀ ਵੀ ਹਰਕਤ ਹੁੰਦੀ ਹੈ, ਕੋਈ ਇੱਦਾਂ ਇੱਦਾਂ ਟੱਚ ਵੀ ਕਰਦਾ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਕੋਈ ਜੀਵਤ ਹੈਗਾ ਤੇ ਇੱਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ। ਇੱਕ ਗੈਸ ਡਿਟੈਕਟਰ ਹੈ, ਛੇ ਛੇ ਲਏ ਨੇ, ਛੇ ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ। ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ, ਜੋ ਬੇਸਮੈਂਟ ਵਗੈਰਾ 'ਚ ਧੂੰਆਂ ਆ ਜਾਂਦਾ, ਉਹ ਚਲਾ ਕੇ ਤੁਸੀਂ ਧੂੰਆਂ ਵੀ ਕੱਢ ਸਕਦੇ ਹੋ। ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ, ਤੁਸੀਂ ਦੇਖੇ ਹੋਣਗੇ ਉਹ ਸਾਰੇ, ਤੁਸੀਂ ਆਪਣੇ ਕੈਮਰੇ 'ਚ, ਜੇ ਨਹੀਂ ਹੈ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ, ਸਾਰੇ ਦੱਸਦੇ ਆ। ਸੋ ਅਸੀਂ ਸੰਤਾਲੀ ਕਰੋੜ ਰੁਪਏ ਦਾ ਸਮਾਨ ਇਹ ਅੱਗ ਨਾਲ ਰਿਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ ਹੈ, ਤੇ ਇਹਨੂੰ ਪਠਾਨਕੋਟ, ਨੰਗਲ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, Batala, ਇਹ ਹਾਂਜੀ ਰਾਜਾ ਸਾਂਸੀ Border district ਨੂੰ ਹੀ ਦੇ ਰਹੇ ਹਾਂ।
Batala, border border district.
ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ, ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ 'ਚ, ਗੱਡੀ ਨੂੰ ਅੱਗ ਲੱਗ ਗਈ। ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ। ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ, ਉਹ ਅਸੀਂ ਪੂਰੀਆਂ ਕਰ ਰਹੇ ਹਾਂ। ਹੁਣੇ ਆਉਂਦੇ ਹੋਏ ਮੇਰੀ ਆਰਮੀ ਨਾਲ ਗੱਲ ਹੋਈ ਹੈ, ਉਹਨਾਂ ਨੇ ਇੱਕ ਬੇਨਤੀ ਕੀਤੀ ਹੈ, ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ ਪਾਰਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ ਪਾਰਟ ਡਿੱਗ ਪਿਆ ਖੇਤਾਂ 'ਚ, ਜਿਵੇਂ ਬਠਿੰਡੇ ਖਬਰ ਆਈ ਸੀ, ਪਠਾਨਕੋਟ ਤੋਂ ਖਬਰ ਆਈ ਸੀ, ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ, ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ, ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ। ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਇਹ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਧਮਾਕਾ ਹੋਇਆ ਜਾਂ ਕੁਛ ਹੈ, ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ, ਉੱਥੇ ਆਪ ਜਾ ਜਾ ਕੇ ਰਸ਼ ਨਾ ਕਰੋ, ਕਿਉਂਕਿ ਉਹ ਕੁਝ ਪਾਰਟ ਉਹਦੇ ਜਿੰਦਾ ਵੀ ਹੁੰਦੇ ਨੇ, ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਧੁਖ ਰਿਹਾ ਹੁੰਦਾ, ਭਖ ਰਿਹਾ ਹੁੰਦਾ। ਜੇ ਕੋਈ ਧਮਾਕਾ ਹੋ ਗਿਆ, ਬੰਦੇ ਉੱਥੇ ਇਕੱਠੇ ਹੋਏ, ਬਹੁਤ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਕਰਦੇ ਹਾਂ ਕਿ ਬਿਲਕੁਲ ਘਬਰਾਉਣਾ ਨਹੀਂ, ਅਫਵਾਹਾਂ 'ਚ ਨਹੀਂ ਆਉਣਾ। ਮਿਲਟਰੀ ਵੱਲੋਂ ਸਾਨੂੰ ਹਰ ਦੋ ਦੋ ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ। ਕੁਛ ਚਾਹੀਦਾ ਹੁੰਦਾ ਮਿਲਟਰੀ ਨੂੰ, ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਛ ਐਂਬੂਲੈਂਸਿਸ ਚਾਹੀਦੀਆਂ ਨੇ ਕੁਝ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ। ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਜਾਂ ਮਿਜ਼ਾਈਲ ਦਾ ਪਾਰਟ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ। ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ। ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ, ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ, ਉਹਦੇ ਉਹ ਤੋਂ ਤੋਂ ਦੂਰ ਰਹੋ, ਕਿਉਂਕਿ ਉਹ ਹੋ ਸਕਦਾ ਉਹਦੇ 'ਚ ਹਜੇ ਉਹ ਜਿੰਦਾ ਹੋਵੇ, ਹਜੇ ਉਹਦੇ 'ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ।
C M ਸਾਹਿਬ, ਕੋਈ ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਬਿਆਨ ਆਇਆ ਸੀ, ਤਣਾਅ ਖਤਮ ਕਰਨ ਨੂੰ ਤਿਆਰ ਆ। ਤੁਹਾਨੂੰ ਲੱਗਦਾ ਹੈ ਕਿ ਹਾਲਾਤ ਜਿਹੜੇ ਹਨ ਉਹ ਹੋ ਸਕਦੇ ਨੇ ਨਾਰਮਲ?
ਦੇਖੋ, ਜਿਸ ਤਰ੍ਹਾਂ ਉਹ ਕਰ ਰਹੇ ਨੇ, ਫਾਇਰਿੰਗ ਵੀ ਕਰ ਰਹੇ ਆ, ਹੁਣ ਤਾਂ ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਗਏ, ਸਿਰਸੇ ਜਿਹੜੀ ਡਿੱਗੀ ਹੈ। ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ, ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ। ਹੁਣ ਤਾਂ ਦਿਨੇ ਵੀ ਹੋ ਗਿਆ, ਸਵਾ ਗਿਆਰਾਂ ਵਜੇ ਪਠਾਨਕੋਟ ਦੀ ਖਬਰ ਹੈ ਏਅਰਫੋਰਸ ਸਟੇਸ਼ਨ ਦੀ। ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ, ਦੂਜੇ ਪਾਸੇ ਕਹਿੰਦੇ ਅਸੀਂ ਤਣਾਅ ਖਤਮ ਕਰਨ ਨੂੰ ਤਿਆਰ ਹਾਂ। ਤੇ ਪਾਕਿਸਤਾਨ ਦਾ ਦੋਹਰਾ ਚਿਹਰਾ ਜਿਹੜਾ ਇਹ ਨਹੀਂ ਚੱਲੂਗਾ। ਔਰ ਅੱਜ ਚਾਰ ਵਜੇ ਸਰਬ ਧਰਮ ਮੀਟਿੰਗ ਰਾਜ ਭਵਨ ਚ ਗਵਰਨਰ ਸਾਹਿਬ ਔਰ ਅਸੀਂ ਉਹਨੂੰ ਜਿਹੜਾ ਬੁਲਾਇਆ, ਔਰ ਪੰਜ ਵਜੇ ਆਲ ਪਾਰਟੀ ਮੀਟਿੰਗ, ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ, ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮੁਫਾਦਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ, ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਹਾਂ, ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ। ਸੋ ਚਾਰ ਵਜੇ ਸਰਬ ਧਰਮ ਮੀਟਿੰਗ ਹੈ ਰਾਜ ਭਵਨ 'ਚ, ਪੰਜ ਵਜੇ ਸਰਬ ਪਾਰਟੀ ਮੀਟਿੰਗ ਹੈ ਜੀ, ਪੋਲੀਟੀਕਲ ਪਾਰਟੀ।
ਸੀਐਮ ਸਾਹਿਬ, ਇਸ ਵੇਲੇ ਜ਼ਿਆਦਾ ਫਾਇਦਾ ਜਿਹੜਾ ਨੁਕਸਾਨ ਹੈ, ਉਹ ਦੋ ਸੂਬਿਆਂ ਨੂੰ ਜ਼ਿਆਦਾ ਹੋ ਰਿਹਾ, ਇੱਕ ਜੰਮੂ ਕਸ਼ਮੀਰ ਨੂੰ ਜ਼ਿਆਦਾ ਹੋ ਰਿਹਾ ਔਰ ਦੂਜਾ ਨੁਕਸਾਨ ਪੰਜਾਬ ਨੂੰ ਹੋ ਰਿਹਾ। ਉਸ ਤੋਂ ਕਿਸ ਤਰੀਕੇ ਨਾਲ ਉਭਰਨ ਦੇ ਲਈ ਜਾਂ ਫਿਰ ਜਾਂ ਫਿਰ ਕਹਿ ਲਈਏ ਕਿ ਉਸ ਤੋਂ ਕਿਸ ਤਰੀਕੇ ਨਾਲ ਬਾਹਰ ਆਉਣ ਦੇ ਲਈ ਕੁਝ ਪਲਾਨਸ ਕੀਤੇ ਗਏ ਨੇ ਹਾਲੇ ਤੱਕ, ਕਿਉਂਕਿ ਹਾਲੇ ਤਾਂ ਲੜਾਈ ਖਤਮ ਨਹੀਂ ਹੋਈ?
ਦੇਖੋ, ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ।
ਜੀ।
ਰਾਜਸਥਾਨ 'ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ, ਇੱਧਰ ਪਹਾੜ ਨੇ।
ਹੂੰ
ਇਹੀ ਇੱਕ ਬਾਰਡਰ ਹੈ ਜਿਹਦੇ 'ਚ ਆਈ ਕੰਟੈਕਟ ਹੋ ਜਾਂਦਾ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਅੱਖਾਂ ਰਾਹੀਂ, ਨੰਗੀ ਅੱਖ ਰਾਹੀਂ ਦਿਖਦੇ ਨੇ, ਦੂਰਬੀਨ ਰਾਹੀਂ ਜਾਂ ਵੀ ਜਾਣ ਦੀ ਲੋੜ ਨਹੀਂ।
ਬਿਲਕੁਲ
ਸੋ ਇਸ ਕਰਕੇ ਸਾਨੂੰ ਉਮੀਦ ਸੀ, ਅਸੀਂ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇੱਧਰਲੇ ਪਾਸੇ ਆਉਣਗੇ। ਤਾਂ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜੀ ਹੈ, ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ। ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ 'ਚ, ਉਹ ਡੀਐਮਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ। ਕੱਲ ਨੂੰ ਮੈਂ ਮਤਲਬ ਤੁਹਾਨੂੰ ਦੱਸ ਨਹੀਂ ਸਕਦਾ, ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟੌਪ ਸੀਕ੍ਰੇਟ। ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਜਿੱਥੇ ਮਿਜ਼ਾਈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ। ਪੈਨਿਕ ਨਾ ਹੋਣ, ਕੋਈ ਸਟੋਰੇਜ ਕਰਨ ਦੀ ਲੋੜ ਨਹੀਂ, ਕੋਈ ਗੈਸ ਗੈਸ ਸਿਲੰਡਰ ਭਰਾ ਲਓ, ਗੱਡੀਆਂ ਦੇ ਟੈਂਕੀਆਂ ਭਰਾ ਲਓ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ। ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ, ਤੇਲ ਵੀ ਹੈਗਾ, ਗੈਸ ਵੀ ਹੈਗੀ ਆ, ਜ਼ਰੂਰੀ ਵਸਤਾਂ ਸਭ ਕੁਝ। ਕੋਈ ਐ ਨਹੀਂ ਕਰਨ ਦੀ ਲੋੜ ਕਿ ਖਰੀਦ ਕੇ ਰੱਖ ਲਓ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ। ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਦੀ ਵੀ ਡਿਊਟੀ ਲਾਤੀ, ਸਾਡੇ ਮਿਨਿਸਟਰਾਂ ਦੀ ਵੀ ਡਿਊਟੀ ਲਗਾਤੀ। ਦੋ ਦੋ ਮਿਨਿਸਟਰ ਹਰ ਜ਼ਿਲ੍ਹੇ 'ਚ ਬਾਰਡਰ ਦੇ 'ਚ ਇਹੀ ਮੋਨੀਟਰ ਕਰਨਗੇ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰੇ।
ਟੈਂਕੀਆਂ ਸਿਸਟਮ ਹੈ।
WhatsApp ਤੇ ਸੋਸ਼ਲ ਮੀਡੀਆ ਤੇ ਜਿਹੜੇ ਅਫਵਾਹਾਂ ਯਾਨੀ ਰਿਊਮਰ ਜਿਹੜੀ ਹੈਗੀ ਹੈ, ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸ਼ਰਾਰਤੀ ਐਲੀਮੈਂਟਸ ਨੇ, ਉਹਨਾਂ ਨੂੰ।
ਨਹੀਂ, ਦੂਜੇ ਮੀਡੀਆ ਵੀ ਵਿੱਚ ਹੀ ਹੈ, ਮੇਨ ਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਉਹਨੇ ਬੰਬ ਹੋਣੇ ਨਹੀਂ ਆਪਣੇ ਕੋਲੇ, ਨਾ ਉਹਨਾਂ ਕੋਲੇ ਉਹਨੇ ਜਹਾਜ਼ ਨਹੀਂ ਹੋਣੇ ਜਿਹਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ, ਹਰ ਗੱਲ ਟੀਆਰਪੀ घुस गई है भारत की सेना पाकिस्तान में, रावलपिंडी में लहराएगा झंडा। ਮਤਲਬ ਥੋੜ੍ਹਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਮੌਕਾ ਸਾਥ ਦਿਓ, ਘਬਰਾਉਣ ਦੀ ਲੋੜ ਨਹੀਂ। ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜਾਂ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ। ਸੋ ਸੋਸ਼ਲ ਮੀਡੀਆ ਇਕੱਲਾ ਨਹੀਂ, ਸੋਸ਼ਲ ਮੀਡੀਆ ਤਾਂ ਤੁਸੀਂ ਤਾਂ ਯਕੀਨ, ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ, ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ। ਉਧਰੋਂ ਇਨਫੋਰਮੇਸ਼ਨ ਦੀ ਬਜਾਏ ਮਤਲਬ ਵੀ ਜੰਗ ਲੱਗੀ ਪਈ ਆ, ਹੋ ਗਿਆ ਹੋ ਗਿਆ, ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ। ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆਹ ਜਿਹੜੀ ਮੀਡੀਆ 'ਚ ਗੱਲ ਚੱਲੀ ਹੈ ਝੂਠ ਹੈ, ਆਹ ਸੱਚ ਹੈ। ਸੋ ਇਸ ਤਰ੍ਹਾਂ ਨਾ ਕਰੋ।
ਜਿਹੜਾ ਰਿਹਾਇਸ਼ੀ ਇਲਾਕੇ ਜਿਹੜੇ ਟਾਰਗੇਟ ਹੋ ਰਹੇ ਨੇ ਲਗਾਤਾਰ, ਉਸ ਲਈ ਕੋਈ ਐਡਵਾਈਜ਼ਰੀ ਆਈ ਹੈ ਨਵੀਂ?
साहब, कल से एक सीएम साहब, कल से इंटेंसिटी बढ़ चुकी है, लगातार अटैक्स हो रहे हैं। इमरजेंसी के अगर हम करें, पठानकोट के जितने भी बॉर्डर एरिया है, इंटेंसिटी बिल्कुल बढ़ चुकी है। कल रात को भी अटैक हुए थे, आज सुबह भी अटैक हुए।
ਸਰ, ਇਸ ਦੇ ਇਸ ਦੇ ਨਾਲ ਹੀ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤੈਨਾਤ ਹੈ।
तो लोगों से।
ਜਿਹੜਾ ਸਰ ਰਿਹਾਇਸ਼ੀ ਇਲਾਕਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ ਸਾਹਿਬ, ਜਿਹੜਾ ਰਿਹਾਇਸ਼ੀ ਇਲਾਕਾ,
ਮੈਂ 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 ਤਿੰਨਾਂ ਦੇ ਸਵਾਲਾਂ ਜਵਾਬ ਦੇ ਦਵਾਂ, ਤਿੰਨਾਂ ਦੇ ਸਵਾਲਾਂ ਜਵਾਬ। ਦੇਖੋ, ਇਹਨਾਂ ਦਾ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਵੀ ਹੋਇਆ, ਵੱਧਿਆ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ। ਸੋ ਇਹ ਪਹਿਲਾ ਸਵਾਲ ਵੀ ਇਹੀ ਹੋਇਆ ਸੀ ਕਿ ਇੱਕ ਪਾਸੇ ਤਾਂ ਕਹਿੰਦੇ ਤਣਾਅ ਘੱਟ ਕਰੋ, ਦੂਜੇ ਪਾਸੇ ਕਹਿੰਦੇ ਗਿਣ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਿਜ਼ਾਈਲਾਂ ਇੱਧਰ ਨੂੰ ਛੱਡਣ ਦੀ। ਦੂਜੀ ਰਿਹਾਇਸ਼ੀ ਇਲਾਕਿਆਂ ਤੇ, ਇਹ ਬਹੁਤ ਮੰਦਭਾਗੀ ਗੱਲ ਹੈ। ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖਿਆਲੇ ਨੇ ਵੱਡੇ ਵੱਡੇ, ਲਸ਼ਕਰ ਤੋਇਬਾ ਦੇ ਜਾਂ ਹਿਜ਼ਬੁਲ ਦੇ, ਜੈਸ਼ੇ ਮੁਹੰਮਦ, ਉਹਨਾਂ ਨੂੰ ਟਾਰਗੇਟ ਕੀਤਾ ਹੈ। ਆਪਾਂ ਕੋਈ ਰਿਹਾਇਸ਼ੀ ਇਲਾਕੇ 'ਚ ਉਹਨਾਂ ਦੇ ਨਹੀਂ ਕੀਤਾ ਟਾਰਗੇਟ, ਉਹ ਕਰਦੇ ਹੀ ਰਿਹਾਇਸ਼ੀ ਇਲਾਕੇ ਨੇ, ਠੀਕ ਹੈ ਨਾ। ਸੋ ਇਸ ਕਰਕੇ ਮਤਲਬ ਇਹ ਬਹੁਤ ਕਾਇਰਤਾਪੂਰਨ ਗੱਲ ਹੈ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆਂ ਦੇ ਘਰਾਂ ਵੱਲ ਨੂੰ ਜਿਹੜਾ ਉਹ ਕੰਪਿਊਟਰ 'ਚ ਫੀਡ ਕਰਕੇ ਤੁਸੀਂ ਉੱਥੇ ਭੇਜਦੇ ਹੋ ਵੀ ਲੋ ਲੋਕ ਮਰਨ, ਪੈਨਿਕ ਹੋਵੇ। ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਵੀ ਨਜਿੱਠਣ ਨੂੰ ਤਿਆਰ ਹਾਂ। ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ, ਤਾਂ ਕਿ ਰਿਹਾਇਸ਼ੀ ਇਲਾਕੇ 'ਚ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੁਅਲਟੀ ਦੀ ਖਬਰ ਹੈ ਨਹੀਂ। ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਪਤਾ।
ਕੋਈ ਨਵੀਂ ਐਡਵਾਈਜ਼ਰੀ ਆਈ ਹੈ? ਕਿਉਂਕਿ ਕੱਲ ਫਿਰੋਜ਼ਪੁਰ ਦੇ ਜਿਹੜੇ ਪੀੜਿਤ ਨੇ।
ਸੀਐਮ ਸਾਹਿਬ, ਕੋਈ ਬੜੇ ਸਾਰੇ ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਬੱਚੇ ਜਿਹੜੇ ਹਨ ਬਾਹਰੋਂ ਪੜ੍ਹਦੇ ਨੇ, ਉਹਨਾਂ ਵਾਸਤੇ ਵੀ ਕੋਈ ਐਡਵਾਈਜ਼ਰੀ ਸਰਕਾਰ ਵੱਲੋਂ ਹੈ?
ਹਾਂ, ਕੀਤੀ ਗਈ ਹੈ। ਕਈ ਯੂਨੀਵਰਸਿਟੀ ਦੇ ਜਾਂ ਕਾਲਜ 'ਚ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਤਾਂ ਉਹਨਾਂ ਨੂੰ ਜ਼ਬਰਦਸਤੀ ਕਿਹਾ ਜਾ ਰਿਹਾ ਤੁਸੀਂ ਚਲੇ ਜਾਓ ਇੱਥੋਂ। ਅਸੀਂ ਇਹ ਐਡਵਾਈਜ਼ਰੀ ਕੀਤੀ ਕਿਸੇ ਬੱਚੇ ਨੂੰ ਜਾਣ ਤੇ ਮਜਬੂਰ ਨਾ ਕਰੋ, ਠੀਕ ਹੈ ਨਾ। ਉਹਨਾਂ ਦੀ ਸੇਫਟੀ ਉਹ ਸਪੈਸੀਫਿਕ ਯੂਨੀਵਰਸਿਟੀ, ਪ੍ਰਾਈਵੇਟ ਯੂਨੀਵਰਸਿਟੀ ਹੈ ਚਾਹੇ ਚਾਹੇ ਪ੍ਰਾਈਵੇਟ ਕਾਲਜ ਹੈ, ਉਹਨਾਂ ਦੀ ਹੋਊਗੀ। ਔਰ ਕੁਛ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ ਦੀ, ਉਹ ਕਹਿੰਦੇ ਚੌਦਾਂ ਤਰੀਕ ਨੂੰ ਅਸੀਂ ਪੇਪਰ ਲੈਣੇ ਆ, ਤੇ ਇਸ ਮਾਹੌਲ 'ਚ ਕਿਵੇਂ ਪੇਪਰ ਹੋ ਜਾਣਗੇ ਜੀ? ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਕੋਈ ਐਗਜ਼ਾਮ ਜਿਹੜਾ ਕੰਪੀਟੀਸ਼ਨ ਦਾ ਉਹਨੂੰ ਫਿਲਹਾਲ ਡਿਲੇ ਕਰੋ, ਬਾਅਦ 'ਚ ਕਰ ਲਿਓ। ਤਾਂ ਪਰ ਇਹ ਨਹੀਂ ਹੈਗਾ ਕਿ ਤੁਸੀਂ ਮਜਬੂਰ ਕਰੋ ਕਿ ਪੇਪਰ ਲੈਣੇ ਆ ਅਸੀਂ। ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ, ਸਾਡੇ ਕੋਲ ਰਿਪੋਰਟ ਆਉਂਦੀ, ਅਸੀਂ ਨਾਲ ਦੀ ਨਾਲ ਐਕਸ਼ਨ।
ਸੀਐਮ ਸਾਹਿਬ, ਇੱਕ ਐਂਟੀ ਡਰੋਨ ਸਿਸਟਮ ਨੂੰ ਲੈ ਕੇ ਬਜਟ ਕੱਲ ਕੈਬਨਿਟ 'ਚ ਪਾਸ ਹੋ ਗਿਆ, ਕੀ ਉਸ ਨੂੰ ਲੈ ਕੇ ਕੋਈ time bound situation, time bound ਕੀਤਾ ਗਿਆ?
ਕਿੰਨੇ ਕੁ ਸਮੇਂ ਦੇ ਵਿੱਚ?
ਕਿਉਂਕਿ ਐਸਐਸਪੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਉਹ ਤਾਂ ਐਜ਼ ਅਰਲੀ ਐਜ਼ ਪੋਸੀਬਲ, ਦੇਖੋ as as early as possible ਅਸੀਂ ਉਹ ਨੌ ਜਿਹੜੇ ਨੇ ਉਹ ਬਾਕੀ ਪੰਦਰਾਂ ਉਹਨਾਂ ਕੋਲ ਪਹਿਲੇ ਹੀ ਨੇ, ਬਾਕੀਆਂ ਦਾ ਵੀ ਆਉਣ ਵਾਲੇ ਵੀ ਹੋਰ, ਮਤਲਬ ਸਾਨੂੰ ਚੁਰੰਜਾ ਚਾਹੀਦੇ ਆ।
ਜੀ
ਦਸ ਕਿਲੋਮੀਟਰ ਇੱਕ ਇੱਕ ਐਂਟੀ ਡਰੋਨ ਦਸ ਕਿਲੋਮੀਟਰ ਨੂੰ ਕਵਰ ਕਰਦਾ, ਪੰਜ ਸੌ ਬੱਤੀ ਕਿਲੋਮੀਟਰ ਹੈ ਉਹ, ਦਸ, ਸਾਨੂੰ ਚੁਰੰਜਾ ਚਾਹੀਦੇ ਆ।
ਬਿਲਕੁਲ,
ਬੜੀ ਜਲਦੀ ਚੁਰੰਜਾ ਚੁਰੰਜਾ ਤੱਕ ਪਹੁੰਚ ਜਾਂਗੇ। ਇਹਨਾਂ ਦੀ ਲਾਂਚਿੰਗ ਕਰਕੇ, ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇਖ ਲਾਂਗੇ।
ਸੈਕਿੰਡ ਲਾਈਨ ਆਫ ਡਿਫੈਂਸ ਦੀ ਇਸ ਵੇਲੇ ਕਿਤੇ ਨਾ ਕਿਤੇ ਉਹ ਲੋੜ ਜਿਹੜੀ ਉਹ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ ਜਦੋਂ ਦੂਜੇ ਇਲਾਕਿਆਂ ਤੇ ਜੀ।
ਅਸੀਂ ਨਾਲ ਆ ਉਹਨਾਂ ਦੇ, ਅਸੀਂ ਨਾਲ ਫੌਜ ਦੇ ਨਾਲ ਆ, ਔਰ ਜੋ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ, ਕੋਈ ਐਂਬੂਲੈਂਸ ਚਾਹੀਦੀ ਹੈ, ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ।